ਕੀ ਤੁਸੀਂ ਸੋਚਦੇ ਹੋ ਇੱਕ ਛੋਟੀ ਜਿਹੀ ਕੋਸ਼ਿਸ਼ ਦੁਨੀਆ ਬਦਲ ਨਹੀਂ ਸਕਦੀ? ਆਓ ਇੱਕ ਐਸੀ ਕਹਾਣੀ ਸੁਣੀਏ ਜੋ ਤੁਹਾਡੀ ਸੋਚ ਬਦਲ ਦੇਵੇਗੀ। ਇੱਕ ਵਾਰ ਜੰਗਲ ਵਿੱਚ ਅੱਗ ਲੱਗ ਗਈ। ਸਾਰੇ ਜਾਨਵਰ ਭੱਜ ਗਏ ਤੇ ਡਰ ਵਿੱਚ ਜਾ ਕੇ ਛਿਪ ਗਏ। ਉਦੋਂ ਹੀ ਇੱਕ ਛੋਟੀ ਜਿਹੀ ਚਿੜੀ ਨੇ ਫੈਸਲਾ ਕੀਤਾ ਕਿ ਉਹ ਭਾਵੇਂ ਛੋਟੀ ਹੈ, ਪਰ ਆਪਣਾ ਫਰਜ਼ ਜ਼ਰੂਰ ਨਿਭਾਊਗੀ। ਉਹ ਛੋਟੇ ਫੰਘਾਂ ਨਾਲ ਨਦੀ ਵਿੱਚ ਜਾ ਕੇ ਆਪਣੀ ਚੁੰਝ ਭਰ ਪਾਣੀ ਲਿਆਉਂਦੀ ਤੇ ਅੱਗ ਉੱਤੇ ਸੁੱਟ ਦਿੰਦੀ। ਬਾਰ-ਬਾਰ ਉਹ ਇੱਦਾਂ ਹੀ ਕਰਦੀ ਰਹੀ। ਬਾਕੀ ਜਾਨਵਰ ਉਸ ਨੂੰ ਹੱਸਦੇ ਕਹਿੰਦੇ, ਤੇਰੀ ਇਹਨਾਂ ਬੂੰਦਾਂ ਨਾਲ ਕੀ ਹੋਊਗਾ, ਕਿ ਇਹ ਅੱਗ ਕਿਵੇਂ ਬੁਝੂਗੀ? ਚਿੜੀ ਮੁਸਕਰਾ ਕੇ ਬੋਲੀ, ਸ਼ਾਇਦ ਮੈਂ ਸਾਰੀ ਅੱਗ ਨਾ ਬੁਝਾ ਸਕਾਂ, ਪਰ ਮੈਂ ਦੁਨੀਆ ਨੂੰ ਦੱਸ ਰਹੀ ਹਾਂ ਕਿ ਮੈਂ ਆਪਣੇ ਜੰਗਲ ਲਈ ਲੜ ਰਹੀ ਹਾਂ, ਆਪਣਾ ਫਰਜ਼ ਮੈਂ ਜ਼ਰੂਰ ਨਿਭਾ ਰਹੀ ਹਾਂ। ਉਹਦੀ ਹਿੰਮਤ ਨੂੰ ਦੇਖ ਕੇ ਹੋਰ ਜਾਨਵਰ ਵੀ ਅੱਗ ਬੁਝਾਉਣ ਵਿੱਚ ਜੁੜ ਗਏ। ਹੌਲੀ-ਹੌਲੀ ਅੱਗ ਕਾਬੂ ਵਿੱਚ ਆ ਗਈ। ਹਰ ਕੋਸ਼ਿਸ਼ ਮਾਇਨੇ ਰੱਖਦੀ ਹੈ। ਛੋਟੀ ਲੱਗਦੀ ਮਿਹਨਤ ਵੀ ਜੇ ਹੌਸਲੇ ਨਾਲ ਹੋਵੇ ਤਾਂ ਵੱਡੀ ਤਬਦੀਲੀ ਲੈ ਆਉਂਦੀ ਹੈ। ਕਦੇ ਵੀ ਆਪਣੇ ਆਪ ਨੂੰ ਛੋਟਾ ਨਾ ਸਮਝੋ। ਜੇ ਤੁਸੀਂ ਵੀ ਮੰਨਦੇ ਹੋ ਕਿ ਛੋਟੀ ਕੋਸ਼ਿਸ਼ ਵੱਡੀ ਤਬਦੀਲੀ ਲੈ ਕੇ ਆ ਸਕਦੀ ਹੈ, ਤਾਂ ਕਮੈਂਟ 'ਚ ਹਿੰਮਤ ਲਿਖੋ। ਇੱਦਾਂ ਦੀਆਂ ਹੋਰ ਕਹਾਣੀਆਂ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ।